ਖੁਸ਼ੀ। ਅੱਜ ਇੱਕ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ ਪੰਜਾਬ ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਨੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਊਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ, ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ 70-75 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ ਪੰਜਾਬ ਦਾ ਮਾਹੌਲ ਵਿਗੜਿਆ, ਪੰਜਾਬ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ। ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਕਿਹੜੇ ਅਫਸਰ ਰਹੇ ਨੇ ਜਿਹੜੇ ਕਾਂਗਰਸ ਦੀਆਂ ਸਰਕਾਰਾਂ ਬਣਾਉਣ ਦੇ ਲਈ ਰੇਲਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਆ ਉਹ ਬੰਬ ਧਮਾਕੇ ਕਰਾਉਣ ਲਈ ਵੀ ਜਿਹੜੇ ਆ ਉਹ ਤਿਆਰ ਹੋ ਜਾਇਆ ਕਰਦੇ ਸੀ। ਬਹੁਤ ਖਤਰਨਾਕ ਬਿਆਨ ਹੈ। ਦੂਜੀ ਗੱਲ, SYL ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ CM ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਕਨ੍ਹਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਕਨ੍ਹਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਕਨ੍ਹਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ, ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ, ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ 2025 ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ।